ਹੈਲੋ ਗਾਇਸ, ਆਜੋ ਤੁਹਾਨੂੰ ਅੱਜ ਚਾਈਨੀਜ਼ ਟੈਂਪਲ ਦਿਖਾਉਣੇ ਆ। ਅੱਜ ਤੁਹਾਨੂੰ ਉਹਨਾਂ ਦਾ ਟੂਰ ਕਰਾਉਣੇ ਚਾਈਨੀਜ਼ ਟੈਂਪਲ ਦਾ। ਇੱਥੋਂ ਸਟਾਰਟ ਹੋ ਜਾਂਦਾ। ਇਹ ਆਪਾਂ ਆਏ ਬਾਗਿਓ ਸਿਟੀ ਵਿੱਚ। ਬਹੁਤ ਸੋਹਣੀ ਸਿਟੀ ਹੈ ਇਹ।
Ay, parang twelve so kaninyo namin.
ਇੱਥੇ ਰੱਖੋ ਬਣੇ। ਆ ਫੁੱਲ ਆ ਚਾਈਨੀਜ਼। ਮਛਲੀ, मछली जल की रानी है, जीवन इसका पानी है। ਚਾਈਨੀਜ਼ ਟੈਂਪਲ ਆ ਇਹ, ਬਹੁਤ ਸੋਹਣੀ ਤੇ ਸੁਨੱਖੀ ਜਗ੍ਹਾ ਵਾ। ਆਜੋ ਤੁਹਾਨੂੰ ਸੁਨੱਖੀ ਜਗ੍ਹਾ ਦਿਖਾਉਂਦੇ ਆ ਤੇ ਨਾਲੇ ਬਹੁਤ ਸੋਹਣੀ। ਇਹ ਬਾਬਾ ਜੀ ਦਾ ਮੈਨੂੰ ਨਾਮ ਨਹੀਂ ਪਤਾ ਹੈਗੇ, ਪਰ ਇਹ ਬਾਬਾ ਜੀ ਆ।
Ilang five ten minutes nga.
ਇੱਥੇ ਨੋ ਐਂਟਰੀ ਆ। ਅੰਦਰ ਕੋਈ ਮੈਨੂੰ ਲੱਗਦਾ ਕੁਛ ਧਾਰਮਿਕ ਜਗ੍ਹਾ ਲੱਗਦੀ ਮੈਨੂੰ ਤਾਂ। ਇੱਥੇ ਗਾਇਸ ਨੋ ਐਂਟਰੀ ਆ, ਅੰਦਰ ਕੋਈ ਧਾਰਮਿਕ ਜਗ੍ਹਾ ਆ, ਇਹਨਾਂ ਦੇ ਗ੍ਰੰਥ ਪਏ ਲੱਗਦੇ। ਕਾਫੀ ਫੁੱਲ ਫੁੱਲ ਆ ਇੱਥੇ, ਗ੍ਰੀਨ ਹੀ ਗ੍ਰੀਨ ਜਗ੍ਹਾ ਇੱਥੇ। ਦੇਖੋ ਗਾਇਸ ਕਿੰਨੇ ਸੋਹਣੇ ਇੱਥੇ ਫੁੱਲ ਆ। ਆ ਡਰੈਗਨ ਟਰੀ ਆ। ਹਾਂਜੀ ਗਾਇਸ, ਇਹ ਬਹੁਤ ਸੋਹਣੀ ਤੇ ਸੁਨੱਖੀ ਜਗ੍ਹਾ ਵਾ, ਦਿਲ ਨੂੰ ਸਕੂਨ ਆ ਜਾਂਦਾ ਦੇਖ ਕੇ। ਦੇਖੋ ਕਿੰਨੇ ਸੋਹਣੇ ਘਰ ਲੱਗਦੇ ਕਿ ਨਹੀਂ। ਆ ਵੀ ਕੋਈ ਇਹਨਾਂ ਦੇ ਬਾਬਾ ਜੀ ਆ, ਅੰਦਰ ਨਹੀਂ ਜਾ ਸਕਦੇ ਆਪਾਂ। ਕਾਫੀ ਵਧੀਆ ਮੂਰਤੀ ਬਣਾਈ ਆ। ਚਲੋ ਅੱਗੇ ਚੱਲਦੇ ਗਾਇਸ। ਇਹ ਕਾਫੀ ਤਾਂ ਤਾਂ ਤੱਕ ਆ, ਕਾਫੀ ਪੌੜੀਆਂ ਆ। Chinese dragon.
Pwede yun, pero wag lang. Hindi, basta walang hagdan. Mm-mm, basta walang hagdan.
Yung hagdan kasi mag-i-step siya.
Oo, mag-i-step siya kasi.
Excuse me po.
Aakyat siya.
Ay, sorry po.
Thank you.
Dito pa rin siya.
ਇਹ ਗਾਇਸ ਕਾਫੀ ਤਾਂ ਤੱਕ ਜਾਣਾ ਪੈਣਾ ਆਪਾਂ ਨੂੰ ਲੱਗਦਾ। ਆਪਣੇ 'ਚ ਇੰਨੀ ਹਿੰਮਤ ਨਹੀਂ ਕਿ ਹੁਣ ਤਾਂ ਜਾਣ ਦੀ। ਸਵੇਰ ਦਾ ਗੱਡੀ ਚਲਾ ਚਲਾ ਥੱਕ ਗਿਆ ਯਾਰ ਮੈਂ। ਚਲੋ ਕੋਈ ਨਹੀਂ, ਦੇਖਦੇ ਅੱਗੇ। ਤੁਸੀਂ ਵਿਊ ਦੇਖੋ ਕਿੰਨਾ ਸੋਹਣਾ ਵਾ। ਇਹ ਬਾਗਿਓ ਸਿਟੀ ਆ ਗਾਇਸ। ਇੱਥੇ ਪਾਰਕਾਂ ਬਹੁਤ ਜ਼ਿਆਦੀਆਂ ਫੁੱਲਾਂ ਦੀਆਂ, ਹੋਰ ਕਾਫੀ ਕੁਝ ਦੇਖਣ ਨੂੰ ਮਿਲਦਾ। ਮਾਲ ਵਗੈਰਾ ਬਹੁਤ ਆ ਇੱਥੇ। ਆਪਾਂ ਥੱਲਿਓਂ ਆਏ ਆ। ਉਹ ਦੇਖੋ ਕਿੱਥੇ ਆ ਰੋਡ, ਉਸ ਰੋਡ ਤੋਂ ਆਪਾਂ ਆਏ।